ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਮਾਗ ਮਜਨ ਸੰਗ ਸਾਧੂਆਂ ਤੋਂ ਢੋੜੀ ਕਰਿ ਸ਼ਾਨ ਹਰਕਾ ਨਾਮ ਤੇ ਆਏ ਸਾਨੂੰ ਸਭਨਾਂ ਨੂੰ ਕਰਦਾਨ ਅੱਜ ਦੇ ਦਿਨ ਤੋਂ ਬਸੰਤ ਰਾਵ ਦੀ ਰਮਤਾ ਹੋ ਜਾਂਦੀ ਹੈ ਜੋ ਕਿ ਪ੍ਰਾਤਨ ਪਰੰਪਰਾ ਅਨੁਸਾਰ ਗੁਰੂ ਅਰਜਨ ਦੇਵ ਜੀ ਨੇ ਸ਼ੁਰੂ ਕੀਤੀ ਸੀ ਅੱਜ ਦਾ ਪਵਿੱਤਰ ਇਤਿਹਾਸ 40 ਮੁਕਤਿਆਂ ਨਾਲ ਮੁਕਸਰ ਦੀ ਮਾਗੀ ਦਿਵਾਲੀ ਵੀ ਸੰਬੰਧਿਤ ਹੈ ਜਦੋਂ ਗਿਆੜੀ ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੇ ਛੱਡ ਆਏ ਸੀ ਤਾਂ ਖੇਦਰਾਣੇ ਦੀ ਢਾਬ ਵਿਖੇ ਉਹਨਾਂ ਨੇ ਗੁਰੂ ਜੀ ਦਾ ਸਾਥ ਦੇ ਕੇ ਜੇ ਯੋਧ ਲੜਿਆ ਸੀ ਵਜੀਰ ਖਾਨ ਦੇ ਨਾਲ ਜਦੋਂ 40 ਸਿੰਘ ਸ਼ੀਧੀਆਂ ਪਾ ਰਹੇ ਸੀਗੇ ਤੇ ਇੱਕ ਮਹਾ ਸਿੰਘ ਜਿਹਨਾਂ ਵਿੱਚ ਬਹੁਤ ਸਿਸਕਦਾ ਪਿਆ ਸੀ ਗੁਰੂ ਜੀ ਉਹਦੇ ਕੋਲ ਆਏ ਤੇ ਉਹਦਾ ਲਿਖਿਆ ਹੋਇਆ ਬਦਾਵਾ ਉਹਦੇ ਸਾਹਮਣੇ ਪਾੜਿਆ ਤੇ ਟੁੱਟੀ ਗੰਢੀ ਸੀਗੀ ਅੱਜ ਦਾ ਦਿਨ ਜਿਹੜਾ ਹੈਗਾ ਇਹ ਟੁੱਟੀ ਗੰਢਣ ਹਰ ਗੋਪਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਦਿੰਦਾ ਹੈ ਜੋ ਕਿ ਮੁਖਤਰ ਵਿੱਚ ਬਣਾਇਆ ਜਾਂਦਾ ਹੈ ਪਹਿਲਾਂ ਉਹਦਾ ਨਾਂ ਖੇਦਰਾਣ ਦੀ ਢਾਬ ਸੀ ਬਾਅਦ ਚ ਨਾਂ ਮੁਖਤਰ ਪਿਆ ਸੀ ਤੇ ਗੁਰੂ ਜੀ ਨੇ ਉਹਨਾਂ ਦਾ ਅੰਤਿਮ ਸੰਸਕਾਰ 40 ਸਿੰਘਾਂ ਦਾ ਆਪ ਕਰਕੇ ਜਿਹੜਾ ਹੈਗਾ ਉੱਥੇ ਕੀਤਾ ਸੀਗਾ ਤੇ ਅੱਜ ਦਾ ਦਿਨ ਟੁੱਟੀ ਗੰਢੀ ਅੱਜ ਦਾ ਦਿਨ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਬਣਾ ਰਹੀਆਂ ਹਨ ਔਰ ਅੱਜ ਤੰਦ ਔਰ ਸਰਦੀ ਦੇਵੀ باوجود ਜਿਹੜੀਆਂ ਸੰਗਤਾਂ ਇੱਥੇ ਪਹੁੰਚਿਆ ਹਨ ਉਹ ਵੇਖਣਯੋਗ ਹਨ ਸਾਧ ਸੰਗਤ ਜੀ ਅਸਲ ਨਾਲ ਬੜਾ ਚੱਲਦਾ ਹੈ ਕਿ ਸਿੱਖੀ ਜਿਹੜੀ ਹੈ ਪਰਪੱਕ ਹੈ ਔਰ ਅੱਜ ਦੇ ਦਿਨ ਇਸ ਠੰਡ ਵਿੱਚਕਾਰ ਸਰੋਵਰ ਵਿਚਕਾਰ ਇਸ਼ਨਾਨ ਜਿਹੜੇ ਕਰ ਰਹੇ ਹਨ ਉਹ ਪਾਗਾ ਵਾਲੇ ਹਨ ਔਰ ਅੱਜ ਦਾ ਇਸ਼ਨਾਨ ਜਿਹੜਾ ਹੈ ਉਹ ਬੜਾ ਸ਼ੁਭ ਮੰਨਿਆ ਗਿਆ ਹੈ ਉਹ ਗੁਰੂ ਦਾ ਸਿੱਖ ਹੈ ਜਿਹੜਾ ਅੱਜ ਦੇ ਦਿਹਾੜੇ किसी भी सरोवर इतिहासिक इसका इष्नान करेगा और खुशियां प्राप्त करेगा उद्देश सुखी प्रलोक होएगा वाहेगुरु जी का खालसा आज दरबार साहब असं आए हाँ और इतने भी जड़ा है हुम हुम आगत पहुंचिया हैं आज बहुत वाडा दिन है गुरु रामदास जी ने बख्शिश की है सू दर्शन देते अ तो संक्रांद है अजे दिन साहब श्री गुरु गोबिंद साहब जी ने चाली मुक्तियां मुक्त किया ਮਾਫੀ ਦਿੱਤੀ ਸੀ ਬੇਦਾਵਾ ਫਾੜਿਆ ਸੀ ਅਸੀਂ ਵੀ ਅੱਜ ਬੇਨਤੀ ਕਰਦਾ ਕਿ ਸਾਡੇ ਤੋਂ ਵੀ ਅਕ ਕਿ ਅਨੇਕ ਗਲਤੀਆਂ ਭੁਲਾ ਹੋ ਗਈ ਹੋਣੀਆਂ ਸਾਨੂੰ ਵੀ ਅੱਜ ਦੇ ਦਿਨ ਦੀ ਮਾਫੀ ਦੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਵਾਸਾ ਮੱਥਾ ਟੇਕਿਆ ਦਾਸ ਬੇਨਤੀ ਬਿਲਕੁਲ ਜੀ ਦਰਵਾਸਾ ਮੱਥਾ ਟੇਕਿਆ ਜੀ ਅੱਜ ਬਹੁਤ ਹੀ ਅੱਛਾ ਦੇਦਨਾ ਲੈਂਡ ਵਿੱਚ ਮੱਥਾ ਟੇਕਿਆ ਔਰ ਬਹੁਤ ਹੀ ਸੁੰਦਰ ਦ੍ਰਿਗੇ ਨਾਲ ਗੁਰੂਆਂ ਦਾ ਜੀ ਨੇ ਬੜੀ ਬਖਸ਼ਿਸ਼ ਕੀਤੀ ਮੱਥਾ ਟੇਕਣੀ ਸਾਨੂੰ ਕਾਕੇ ਦੀ ਠੰਡ ਵੀ ਪੈ ਰਹੀ ਹੈ ਜੀ ਬੜੀ ਠੰਡ ਹੈ ਜੀ ਬੜੀ ਠੰਡ ਹੈ ਲੇਕਿਨ ਸੰਗਤਾਂ ਨੂੰ ਵਾਹ ਹੈ ਸੰਗਤ ਦਾ ਵੀ ਘਾਟਾ ਕੋਈ ਨਹੀਂ ਭਾਵੇਂ ਜੀ ਨੇ ਮਰ ਹੀ ਧੁੰਦੋਵੇ ਜਿਨੀ ਮਰ ਹੀ ਸਰਦੀ ਹੋਵੇ ਕੋ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀਆਂ ਭਰੀਆਂ ਹੀ ਭਰੀਆਂ ਨੇ ਸੋ ਸਾਡਾ ਵੀ ਬੋੜੇ ਉੱਚੇ ਭਾਗ ਨੇ ਅੱਜ ਗੁਰੂ ਰਾਮਦਾਸ ਦੇ ਦਰ ਤੇ ਅਸੀਂ ਆਏ ਹੋਏ ਆ